ਜਦੋਂ ਅਸੀਂ ਫਿਲਮਾਂ ਬਣਾਉਨੇ ਆ ਕਹਿਣਾ ਬਹੁਤ ਸੌਖਾ ਹੁੰਦਾ ਕਿ ਤੁਸੀਂ ਇੱਕੇ ਚੀਜ਼ ਦਿਖਾਈ ਜਾਂਦੇ ਹੋ ਜਾਂ ਤੁਸੀਂ ਜੋ ਦੇਖੋਗੇ ਅਸੀਂ ਉਹ ਹੀ ਦਿਖਾਉਨੇ ਆ ਦੇਖੋ ਕੋਸ ਚੀਜ਼ਾਂ ਹੁੰਦੀਆਂ ਜਿਹੜੀਆਂ ਚੁੱਪ ਰਹਿ ਕੇ ਬੋਲੀਆਂ ਜਾਂਦੀਆਂ ਹੁੰਦੀਆਂ ਉਹ ਕੰਮ ਹੋਇਆ ਤੇ ਅਗਲੀ ਦੇ ਵਿੱਚ ਦਾ ਜਿਹੜਾ ਐਕਟ ਹੀ ਡੇਟ ਸੀ ਉਹ ਵੀ ਨਹੀਂ ਹੋਣਾ ਜੇ ਇਹਨੂੰ ਹਲੇ ਵੀ ਨਹੀਂ ਪਤਾ ਲੱਗਾ ਪਰ ਸ਼ਾਮ ਨੂੰ ਪੰਨੇ ਕੋਲ ਆਈਏ ਰੱਖ ਕੇ ਦਿਖਾਉਗਾ ਉੱਠੀ ਤੇ ਮੈਂ ਗਿੱਪੀ ਨੂੰ ਕਿਹਾ ਮੈਂ ਕਿਹਾ ਕੈਰੀ ਆਨ ਜੱਟਾਂ ਦੇ ਬਾਅਦ ਕੈਰੀ ਆਨ ਜੱਟੀਆਂ ਬਣਾਈ ਵਰਨਿੰਗ ਤੋਂ ਬਾਅਦ ਕੋਈ ਫੀਮੇਲ ਵਰਜਨ ਬਣੂਗਾ ਉਹਦਾ ਬੜਾ ਮਜ਼ੇਦਾਰ ਹੋਣਾ ਕਰੂੰਗਾ ਪੰਮਾ ਮੈਂ 2-4 ਬੰਦੇ ਮਾਰੂੰਗੀ 15 ਸਾਲ ਲੱਗੇ ਨੇ 2010-11 ਦੇ ਵਿੱਚ ਅਸੀਂ ਮਨ ਲੜਾ ਪਹਿਲੀ ਮਿਰਜ਼ਾ ਬਣਾਉਣ ਦੀ ਕੋਸ਼ਿਸ਼ ਕੀਤੀ ਸੀ ਬੜੇ ਮਿਸਫਾਇਰ ਹੋਏ ਨੇ ਜ਼ਿੰਦਗੀ ਦੇ ਵਿੱਚ ਇਹਨਾਂ ਨੇ ਮਿੱਟੀ ਇੰਨੀ ਖਲਾਰੀ ਲੈਂਸ ਪਾਇਓ ਸੀ ਮੇਰੀਆਂ ਅੱਖਾਂ ਦਾ ਤਿੰਨ ਵਾਰੀ ਟ੍ਰੀਟਮੈਂਟ ਹੋਇਆ ਸੋ ਕਹਿੰਦੇ ਲੈਂਸ ਨਹੀਂ ਪਸਦਾ ਅਤੀ ਫਿਲਮ ਬਿਨਾ ਲੈਂਸ ਤੋਂ ਕੀਤੀ ਵੀ ਐਫਐਕਸ ਬੜੇ ਡਰਾਮੇ ਹੋਏ ਨੇ ਸੋ ਸਾਡੀ ਮਿਹਨਤ ਨੂੰ ਤੁਸੀਂ ਭਾਗ ਲਾਇਓ ਕਿਪੀ ਨੂੰ ਇੱਕ ਵੀ ਡਾਇਲੋਗ ਨਹੀਂ ਦਿੱਤਾ ਸਾਰੇ ਦੇ ਸਾਰੇ ਡਾਇਲੋਗ ਮੈਨੂੰ ਦਿੱਤੇ ਮੈਂ ਮੈਂ ਰਕਸਾ ਦਾ ਹੀ ਡਾਇਲੋਗ ਮੇਰੇ ਹੀ ਲਿਖੇ ਹੋਏ ਨੇ ਸੋ ਮੈਨੂੰ ਐ ਲੱਗਿਆ ਜਿਹੜੇ ਕਰੈਕਟਰ ਨੂੰ ਲੋਡ ਆ ਡਾਇਲੋਗਾਂ ਦੀ ਥੋੜਾ ਸਿਖਿਆ ਯਾਰ ਜੀ ਜਿਹੜੀ ਰੇਡੀ ਬੋਰ ਫਰਾਰ ਮੈਨੂੰ ਪਤਾ ਹੈ ਵੀ ਥੋੜੀ ਐਕਸ਼ਨ ਕਰਨ ਦੀ ਤਾਂਗ ਹੈਗੀ ਸੀ ਮੈਨੂੰ ਅਜੇ ਤਾਂ ਲੱਗਦਾ ਪੂਰੀ ਹੋਈ ਹੈ ਬਿਲਕੁਲ ਪੂਰੀ ਹੋਈ ਹੈ ਜੀ ਔਰ ਬਹੁਤ ਹੈ ਮੈਂ ਤਾਂ ਇਹਨੂੰ ਉਦੋਂ ਦਾ ਕਹੀ ਆ ਲਾਈ ਮੈਂ ਕਿ ਯਾਰ ਬਸ ਨਾ ਇਹ ਫਿਲਮ ਲਈ ਆਪਾਂ ਦੁਆ ਕਰੀਏ ਵੀ ਇਹ ਜਰੂਰ ਚੱਲੇ ਕਿਉਂਕਿ ਨਾ ਕੀਆ ਜਦੋਂ ਅਸੀਂ ਫਿਲਮਾਂ ਬਣਾਉਨੇ ਆ ਕਹਿਣਾ ਬਹੁਤ ਸੌਖਾ ਹੁੰਦਾ ਕਿ ਤੁਸੀਂ ਇੱਕੇ ਚੀਜ਼ ਦਿਖਾਈ ਜਾਂਦੇ ਹੋ ਯਾਰ ਤੁਸੀਂ ਜੋ ਦੇਖੋਗੇ ਅਸੀਂ ਉਹੀ ਦਿਖਾਉਨੇ ਆ ਸੋ ਸਾਡਾ ਬੇਸਿਕ ਪਰਪਸ ਹੁੰਦਾ ਕਿ ਯਾਰ ਅਸੀਂ ਹਰ ਚੀਜ਼ ਬਣਾਈਏ ਹਰ ਇਸਨੇਮੇ ਨੂੰ ਪਿਆਰ ਕਰਦੇ ਆ ਸੋ ਕੋਸ਼ਿਸ਼ ਸਾਡੀ ਜੀ ਤੇ ਬਸ ਤੁਸੀਂ ਮਿਹਨਤ ਮਾਰੋ ਸਾਡੇ ਵਧੀਆ ਵਧੀਆ ਰਿਵਿਊ ਆਪ ਹੋ ਗਿਆ ਵਧੀਆ ਹੋ ਜਾ ਸੀਟੀ ਨਾ ਬੱਟਾ ਹੋ ਗਿਆ ਸੀਟੀ ਵੀ ਚੁਣਾ ਚਾਹੀਦਾ ਸੀ ਆ ਸੀਟੀ ਦੀ ਸੀਟੀ ਬੱਜੀ ਕਿ ਨਹੀਂ ਪੂਰੀ ਆ ਲਿਆ ਹੁੰਦਾ ਪਾਤਰੋਂ ਥੈਂਕ ਯੂ ਜੀ ਥੈਂਕ ਯੂ ਜੀ ਥੈਂਕ ਯੂ ਮੈਡਮ ਕ੍ਰੈਕਟਰ ਬਹੁਤ ਜਿਆਦਾ ਵੀ ਮਤਲਬ ਹੈ ਡਾਇਰੈਕਟਰ ਨੇ ਪੂਰੀ ਵਾਰੀ ਦਾ ਹਰ ਪਾਤਰ ਨੂੰ ਪੂਰਾ ਪੂਰਾ ਬੋਲ ਦਿੱਤਾ ਦੇਖੋ ਜੀ ਪਹਿਲੀ ਵਾਰੀ ਐਂ ਹੋ ਰਿਹਾ ਵਾ ਵੀ ਤੁਸੀਂ ਸਾਨੂੰ ਘਟ ਪੱਤਰੋਂ ਆਪ ਜਿਆਦਾ ਦੱਸ ਰਹੇ ਹੋ ਇਹਦਾ ਮਤਲਬ ਫਿਲਮ ਵਧੀਆ ਯਾਰ ਠੀਕ ਬਾਈ ਜੇ ਏਲ ਦੇ ਵਿੱਚ ਮੈਂ ਜਾਣਾ ਬਗਾ ਕਿਵੇਂ ਬਹੁਤ ਵਧੀਆ ਰਿਹਾ ਬਹੁਤ ਵਧੀਆ ਰਿਹਾ ਜੀ ਸਾਰਾ ਕੁਝ ਵਧੀਆ ਰਿਹਾ ਹੈ ਇਹ ਸਮਝਣਾ ਹੀ ਪੈਣਾ ਜੇ ਤੈਨੂੰ ਜੇ ਤੈਨੂੰ ਹਲੇ ਵੀ ਨਹੀਂ ਪਤਾ ਲੱਗਿਆ ਨਹੀਂ ਨਹੀਂ ਉਹ ਪੂਰਾ ਤਾਂ ਹੋ ਲੈਣ ਦੋ ਜੇ ਤੈਨੂੰ ਹਲੇ ਵੀ ਨਹੀਂ ਪਤਾ ਲੱਗਿਆ ਪਰ ਸ਼ਾਮ ਨੂੰ ਪੰਨੇ ਕੋਲ ਆਈਏ ਰੱਖ ਕੇ ਦਿਖਾਉਗਾ ਗੋ ਥੈਂਕ ਯੂ ਥੈਂਕ ਯੂ ਬ੍ਰਦਰ ਥੈਂਕ ਯੂ ਤੁਹਾਨੂੰ ਵਧੀਆ ਲੱਗਿਆ ਸੀ ਰਵ ਥੈਂਕ ਯੂ ਬਾ ਲੋ ਸਾਈਡ ਤੋਂ ਕੋ ਸਾਹਿਬ ਚਲੋ थैंक यू ਉਹਨਾਂ ਨੂੰ ਬੋਲਣਾ ਬਹੁਤ ਦਾ ਜਿਆਰਿਆਲੀ ਬਸ ਇਹ ਵੀ ਲਈ ਜੀ ਵਾਪ ਲੱਗ ਜਾਣੀਆਂ ਪਰਸੋਂ ਨੂੰ ਫਿਲਮ ਜਾ ਕੇ ਦੇਖਿਓ ਜਿਨ੍ਹਾਂ ਨੇ ਨਹੀਂ ਦੇਖੀ ਦੇਖਿਓ ਜਾ ਕੇ ਰਿਵਿਊ ਪਾਓ ਵਧੀਆ ਵਧੀਆ ਲਿਖੋ 15 ਸਾਲ ਲੱਗੇ ਨੇ 2010 11 ਦੇ ਵਿੱਚ ਅਸੀਂ ਮਿਲਲਾ ਦਾ ਪਹਿਲੀ ਮਿਰਜ਼ਾ ਬਣਾਉਣ ਦੀ ਕੋਸ਼ਿਸ਼ ਕੀਤੀ ਸੀ ਬੜੇ ਮਿਸਫਾਇਰ ਹੋਏ ਨੇ ਜ਼ਿੰਦਗੀ ਦੇ ਵਿੱਚ ਸੋ ਇਹਨੂੰ ਤੁਸੀਂ ਰਾਈਟ ਟਿਕਾਣੇ ਤੇ ਤੀਰ ਨੂੰ ਲਾ ਦਿਓ ਸਾਡੇ ਨੂੰ ਬੜੀ ਮਿਹਨਤ ਕੀਤੀ ਆ ਤੁਸੀਂ ਦੇਖ ਹੀ ਲਿਆ ਸਾਬ ਦਾ ਇਹਨਾਂ ਨੇ ਮਿੱਟੀ ਇੰਨੀ ਖਿਲਾਰੀ ਲੈਂਸ ਪਾਇਓ ਸੀ ਮੇਰੀਆਂ ਅੱਖਾਂ ਦਾ ਤਿੰਨ ਵਾਰੀ ਟ੍ਰੀਟਮੈਂਟ ਹੋਇਆ ਸੋ ਕਹਿੰਦੇ ਲੈਂਸ ਨਹੀਂ ਪੱਸਦਾ ਅੱਤੀ ਫਿਲਮ ਬਿਨਾ ਲੈਂਸ ਤੋਂ ਕੀਤੀ ਵੀਐਫਐਕਸ ਬੜੇ ਡਰਾਮੇ ਹੋਏ ਨੇ ਸੋ ਸਾਡੀ ਮਿਹਨਤ ਨੂੰ ਤੁਸੀਂ ਭਾਗ ਲਾਇਓ ਸਪੋਰਟ ਕਰਿਓ ਥੈਂਕ ਯੂ ਸੋ ਮੱਚ ਸਰ ਸਰ ਜੀ ਜੈਨਤ ਸਰ ਜੀ ਦੇ ਸੰਗ ਵਰਨਿੰਗ ਜੇ ਫਿਲਮ ਐਕਚੁਅਲੀ ਮੈਂ ਮੈਂ ਨਾ ਸੋਚ ਰਹੀ ਸੀ ਮੈਂ ਕਿਹਾ ਯਾਰ ਮੈਂ ਵਰਨਿੰਗ ਦੇਖਣ ਜਾ ਰਹੀ ਆ ਮੈਨੂੰ ਪਸੰਦ ਪਤਾ ਨਹੀਂ ਆਊਗੀ ਕਿ ਨਹੀਂ ਆਊਗੀ ਮੈਂ ਇੰਟਰਵਲ 'ਚ ਉੱਠੀ ਤੇ ਮੈਂ ਗਿੱਪੀ ਨੂੰ ਕਿਹਾ ਮੈਂ ਕਿਹਾ ਕੈਰੀ-ਆਨ ਜੱਟਾ ਦੇ ਬਾਦ ਕੈਰੀ-ਆਨ ਜੱਟੀਆਂ ਬਣਾਈ ਵਰਨਿੰਗ ਤੋਂ ਬਾਦ ਕੋਈ ਫੀਮੇਲ ਵਰਜ਼ਨ ਬਣੂਗਾ ਉਹਦਾ ਕੀ ਮਤਲਬ ਕਿਉਂਕਿ ਬਣਨਾ ਚਾਹੀਦਾ ਹੈ ਤੂੰ ਤੇ ਬਣਿਆ ਤੁਸੀਂ ਕੈਰੈਕਟਰ ਜਿਹੜਾ ਕਰੂਗੇ ਮੰਮਾ ਮੈਂ ਦੋ ਚਾਰ ਬੰਦੇ ਮਾਰੂਗੀ ਜਿਨ੍ਹਾਂ ਤੇ ਮੈਨੂੰ ਗੁੱਸਾ ਹੈ ਤੇ ਦੂਜੀ ਗੱਲ ਮੈਂ ਇਹਨਾਂ ਨੂੰ ਆ ਗਈ ਕਿ ਇਹਦੇ ਬਾਅਦ ਘਟੋ ਘਟ 2-4 ਮਹੀਨੇ ਮੈਂ ਚਮਚੇ ਨਾਲ ਕੁਝ ਨਹੀਂ ਖਾਣਾ ਚਮਚੇ ਬੈਨ ਆ ਸਾਡੇ ਘਰ 'ਚ ਤੇ ਬਹੁਤ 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 ਰੀਜਨਲ ਫਿਲਮ ਬਣਾਈ ਹੋਈ ਆ ਓਨੈਸਟਲੀ ਮਤਲਬ ਸਾਊਂਡ ਡਿਜ਼ਾਈਨ ਤੋਂ ਲੈ ਕੇ ਡਾਇਲੌਗ ਤੋਂ ਲੈ ਕੇ ਲੁੱਕ ਤੋਂ ਲੈ ਕੇ ਹਰ ਚੀਜ਼ ਬਹੁਤ ਬਹੁਤ ਘੈਂਟਾ 2 ਫੈਬ ਨੂੰ ਤੁਸੀਂ ਜ਼ਰੂਰ ਜ਼ਰੂਰ ਆਉਣਾ ਹੈ ਤੇ ਫਿਲਮ ਦੇਖਣੀ ਆ ਇਟ ਇਜ਼ ਮਾਈਂਡ ਬਲੈਡੀ ਬਲੋਇੰਗ ਜੇ ਤੁਸੀਂ ਦੇਖੋਗੇ ਤਾਂ ਹੀ 3 4 5 ਬਣੂਗੀ ਸੋ ਸੀਓਨ ਦਾ ਥੀਏਟਰ ਤੋਂ ਦਾ 2 ਫੈਬ ਇਵਰੀਬਾਡੀ ਹੁਣ ਹਾਂਜੀ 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 ਨਹੀਂ ਮੈਨੂੰ ਬਿਲਕੁਲ ਨਹੀਂ ਲੱਗਿਆ ਜੀ ਰਾਦਰ than ਕੇ ਇਹ ਲਿਖੇ ਪੰਮਿਆ ਇਹਦਾ ਜਵਾਬ ਪੰਮਾ ਪੰਮਾ ਦਊਗਾ ਦਾ ਬੈਟਰ ਉਹ ਕਹਿੰਦੇ ਵੀ ਗਿੱਪੀ ਨੂੰ ਇੱਕ ਵੀ ਡਾਇਲੋਗ ਨਹੀਂ ਦਿੱਤਾ ਸਾਰੇ ਦੇ ਸਾਰੇ ਡਾਇਲੋਗ ਪੰਮੇ ਨੂੰ ਦਿੱਤੇ ਮੈਂ ਮੈਂ ਰਕਸਾ ਦਾ ਹੀ ਡਾਇਲੋਗ ਮੇਰੇ ਹੀ ਲਿਖੇ ਹੋਏ ਨੇ ਸੋ ਮੈਨੂੰ ਆਇ ਲੱਗਿਆ ਜਿਹੜੇ ਕਰੈਕਟਰ ਨੂੰ ਲੋਡ ਆ ਡਾਇਲੋਗਾਂ ਦੀ ਕਿਉਂਕਿ ਪੰਮੇ ਦਾ ਕਰੈਕਟਰ ਅਸੀਂ ਸ਼ੁਰੂ ਤੋਂ ਇਦਾਂ ਦਾ ਬਣਾਇਆ ਸੀ ਤੇ ਗੇਜੇ ਦਾ ਕਰੈਕਟਰ ਇਸੇ ਤਰੀਕੇ ਦਾ ਹੈਗਾ ਸੋ ਫਿਲਮ ਨਾਲ ਮੈਨੂੰ ਹਮੇਸ਼ਾ ਇਦਾਂ ਲੱਗਦਾ ਕਿਉਂਕਿ ਜਿਨ੍ਹਾਂ ਨੇ ਫਿਲਮ ਹੁਣ ਦੇਖ ਲਈ ਆ ਬੜੇ ਲੋਕੀ ਕਮੈਂਟ ਕਰਦੇ ਸੀ ਕਹਿੰਦੇ ਯਾਰ ਪੰਮੇ ਦਾ ਰੋਲ ਤਾਂ ਨਹੀਂ ਘਟਾਦਾ ਐ ਤਾਂ ਨਹੀਂ ਕਰਦਾ ਉਦਾਂ ਨਹੀਂ ਕਰਦਾ ਮੈਂ ਜ਼ਿੰਦਗੀ 'ਚ ਹਮੇਸ਼ਾ ਇਮਾਨਦਾਰੀ ਨਾਲ ਫਿਲਮ ਬਣਾਈ ਆ ਅਸੀਂ ਸਿਨੇਮੇ ਨੂੰ ਪਿਆਰ ਕਰਦੇ ਆ ਜੋ ਜ਼ਰੂਰੀ ਸੀ ਉਹੀ ਬਣਾਇਆ ਥੈਂਕ ਯੂ ਥੈਂਕ ਯੂ ਥੈਂਕ ਯੂ ਦੇਖੋ ਕੁਝ ਚੀਜ਼ਾਂ ਹੁੰਦੀਆਂ ਜਿਹੜੀਆਂ ਚੁੱਪ ਰਹਿ ਕੇ ਬੋਲੀਆਂ ਜਾਂਦੀਆਂ ਉਹ ਕੰਮ ਹੋਇਆ ਤੇ ਅਗਲੀ ਦੇ ਵਿੱਚ ਤਾਂ ਜਿਹੜਾ ਐਕਟੀ ਡੇਢ ਸੀ ਉਹ ਵੀ ਨਹੀਂ ਹੋਣਾ ਅਗਲੀ ਦੇ ਵਿੱਚ ਤਾਂ ਹੋਰ ਮਾਹੌਲ ਕਹਿ ਲਓ ਬਹੁਤ ਵਧੀਆ ਹੈ ਸੂਤ ਵੀ ਵੀ ਦੇਖਿਆ ਬਹੁਤ ਵਧੀਆ ਲੱਗਿਆ ਮਾਹੌਲ ਵੀ ਬਹੁਤ ਸੋਹਣਾ ਨਿਭਾਇਆ ਥੈਂਕ ਯੂ ਥੈਂਕ ਯੂ ਥੈਂਕ ਯੂ ਅਗਲੀ ਅਪਡੇਟ ਜੀ ਚੜੇ ਭਾਈ ਜੀ ਇੰਟਰਵਿਊ ਲੈ ਕੇ ਆਏ ਨੇ ਕਿਤੇ ਜੀ ਸਰਪੁਰ ਇਲਾਕਾ ਕੰਮ ਕਰਕੇ ਵੱਡੇ ਬੰਗ ਇਹ ਕੁੜੀਆਂ ਦੀ ਜਿੱਪੀ ਘਰੇ ਆਲਾ ਹੈ ਕਿਹੜਾ ਕੰਮ ਕਰਨਾ ਕੋਈ ਮਾੜੀ ਗੱਲ ਨਹੀਂ ਸਾਨੂੰ ਸਾਰਿਆਂ ਨੂੰ ਕਰਨਾ ਚਾਹੀਦਾ ਸਾਰੇ ਲੱਗੇ ਹੋਏ ਨੇ ਸਾਰੇ ਭਾਈ ਜੀ ਜਿਵੇਂ ਪੱਪੇ ਦਾ ਕਰੈਕਟਰ ਇਹ ਸੀਟੀ ਦੇ ਕਰੈਕਟਰ ਨੇ ਬੜੀ ਰਾਉਂਡ ਪਲਾਈ ਹੈ ਅਗਲੀ ਵਾਰ ਮੇਲਾ ਦਾ ਫਾਉਲੀ ਵੀ ਕਰਨੀ ਚਾਹੀਦੀ ਹੈ ਬਾਪੂ ਮੇਲਾ ਤੇ ਰਾਈਟਰ ਸਾਹਿਬ ਰਾਈਟਰ ਸਾਹਿਬ ਹੈਲੋ ਇਹ ਕਿਤੇ ਸਿੱਧੇ ਵਿੱਚ ਸਪੈਸ਼ਲ ਸਵਾਲ ਬੁਲਵਾਇਆ ਤਾਂ ਹੀ ਆ ਇਹ ਪਿਛੇ ਕਈ ਦਿਨਾਂ ਦਾ ਮੈਨੂੰ ਕਈ ਜਾਂਦਾ ਕਹਿੰਦਾ ਉਸਤਾਦ ਜੀ ਮੈਨੂੰ ਕਰੋ ਚਾਉਂਦਾ ਪਰ ਨਾ ਭਈ ਇਹਨਾਂ ਨੇ ਥੈਂਕ ਯੂ ਜੀ ਥੈਂਕ ਯੂ ਸੋ ਮਚ ਥੈਂਕ ਯੂ